ਆਹ ਜਿਹੜਾ ਸਾਈਨ ਆਉਂਦਾ ਹੈ ਫਿਲਟਰ ਵਾਲਾ, ਯੈਲੋ ਵਾਲਾ, ਆਹ ਫਿਲਟਰ ਚੇਂਜ ਕੀਤੇ ਤੇ ਹੁਣ ਹੋ ਗਿਆ ਜੇ ਬੰਦ। ਇਹ ਸਾਈਨ ਆਵੇ ਕਦੀ ਵੀ ਗੱਡੀ 'ਚ ਮੀਟਰਾਂ 'ਚ ਤੇ ਸਮਝੋ ਕਿ ਤੁਹਾਡੇ ਡੀਜ਼ਲ ਫਿਲਟਰ ਚੋਕ ਹੋ ਗਏ ਆ। ਆ ਆਪਣੀ ਗੱਡੀ ਦੇ ਹੋਏ ਸੀ ਡੀਜ਼ਲ ਫਿਲਟਰ ਚੋਕ। ਆ ਦੀਪੂ ਮਿਸਤਰੀ ਲੱਗਾ ਜੇ, ਆ ਨਵੇਂ ਪਾਤੇ ਹਨ ਫਲੀਟ ਕਾਰ ਦੇ। ਆ ਵੇਖੋ, ਤੇ ਆ ਜਿਹੜੇ ਆ ਇਹ ਆ ਲੇਲੈਂਡ ਕੰਪਨੀ ਦੇ। ਇਹਨਾਂ ਨੂੰ ਖੋਲਿਆ ਤੇ ਇਹ ਨਿਕਲਿਆ ਚੋਕਅਪ, ਤੇ ਆਹ ਵੇਖੋ, ਆਹ ਕਚਰਾ ਨਿਕਲਿਆ ਜੀ ਇਹਨਾਂ ਚੋਂ। ਤੇ ਗੱਡੀ ਤਾਂ ਹੀ ਪਿਕਅਪ ਨਹੀਂ ਫੜਨ ਦਈ, ਇਦਾਂ ਠੋਕਣ ਦਾ ਇਹਦੇ ਵਿੱਚੋਂ ਆਹ ਕਚਰਾ ਨਿਕਲਣ ਦਿਆ ਜੇ। ਜਦੋਂ ਵੀ ਫਿਲਟਰ ਦੀ ਲਾਈਟ ਸਾਈਨ ਆਵੇ ਮੀਟਰਾਂ 'ਚ ਤੇ ਇੱਕ ਵਾਰ ਇੱਥੋਂ ਥੱਲਿਓਂ ਖੋਲ ਕੇ ਚੰਗੀ ਤਰ੍ਹਾਂ ਸਾਫ਼ ਜ਼ਰੂਰ ਕਰ ਲਿਆ ਕਰੋ, ਕਿਉਂਕਿ ਕਚਰਾ ਪਾਣੀ ਪੂਣੀ ਆ ਜਾਂਦਾ ਇਹਦੇ 'ਚ। ਆਹ ਵੇਖੋ, ਆਹ ਕਚਰਾ ਨਿਕਲਿਆ ਜੇ ਵਿੱਚੋਂ। ਤੇ ਹੁਣ ਨਵੇਂ ਫਿਲਟਰ ਪਾਤੇ ਆ, ਪੰਪ ਮਾਰਨ ਦਿਆ ਵਾ ਦੀਪੂ ਮਿਸਤਰੀ। ਹੁਣ ਪਿਕਅਪ ਫੜੂਗੀ ਪੂਰੀ ਗੱਡੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।